ਵਿਰਾਸਤੀ ਮੰਚ ਬਟਾਲਾ ਜਿਹੜਾ ਸਥਾਪਿਤ ਕੀਤਾ ਸੀ 3-4 ਸਾਲ ਪਹਿਲਾਂ, ਤੇ ਹੁਣ ਇਹ ਜਿਹੜੀ ਸਾਡੀ ਬਾਡੀ ਹੈ ਰਜਿਸਟਰਡ ਹੋ ਚੁੱਕੀ ਹੈ। ਸਾਡਾ ਮੁੱਖ ਮਕਸਦ ਹੈਗਾ ਜਿਹੜੀਆਂ ਵਿਰਾਸਤੀ ਚੀਜ਼ਾਂ ਨੇ, ਬਿਲਡਿੰਗਸ ਨੇ, ਕੋਈ ਹੋਰ ਤਰ੍ਹਾਂ ਦੀਆਂ ਚੀਜ਼ਾਂ ਨੇ, ਉਹਨਾਂ ਨੂੰ ਸਾਂਭ ਸੰਭਾਲ ਕੀਤੀ ਜਾਵੇ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਨਸਲ ਆ ਉਹਦੇ ਵਾਸਤੇ ਉਹ ਸੁਰੱਖਿਅਤ ਰਹਿਣ। ਸੋ ਅੱਜ ਅਸੀਂ ਜਿਹੜਾ ਦੀਨਾਨਗਰ ਆਏ ਆ, ਇਹ ਜਿਹੜਾ ਤੁਹਾਡੇ ਦਿਸ ਰਿਹਾ ਵਾ ਮਹਾਰਾਜਾ ਰਣਜੀਤ ਸਿੰਘ ਦਾ ਸਮਰ ਪੈਲੇਸ ਜਾਂ ਬਾਰਾਂਦਰੀ ਮਹਾਰਾਜਾ ਰਣਜੀਤ ਸਿੰਘ, ਇਹਦੀ ਹਾਲਤ ਬਹੁਤ ਮਾੜੀ ਹੋ ਚੁੱਕੀ ਸੀ ਤੇ ਕੁਦਰਤੀ ਸਾਡੇ ਜਨਰਲ ਸੈਕਟਰੀ ਸਾਹਿਬ ਇੱਥੇ ਆਏ ਸੀ, ਉਹ ਵੇਖ ਕੇ ਤੇ ਅਸੀਂ ਉਪਰਾਲਾ ਕੀਤਾ ਵੀ ਇਹਨੂੰ ਸਾਂਭ ਸੰਭਾਲ ਕਰਨ ਵਾਸਤੇ ਸਰਕਾਰ ਤੱਕ ਪਹੁੰਚ ਕੀਤੀ ਜਾਵੇ ਜਾਂ ਸੰਸਥਾਵਾਂ ਤੱਕ, ਹੋਰਨਾਂ ਤੱਕ ਪਹੁੰਚ ਕੀਤੀ ਜਾਵੇ। ਸੋ ਅਸੀਂ ਵੱਖ-ਵੱਖ ਪਲੇਟਫਾਰਮ ਦੇ ਉੱਤੇ ਪਹੁੰਚ ਕੀਤੀ ਸੀ ਤੇ ਸਰਕਾਰ ਤੱਕ ਹੁਣ ਵੀ ਪਹੁੰਚ ਕਰ ਰਹੇ ਹਾਂ। ਤੇ ਕਿਉਂਕਿ ਇਹ ਜਿਹੜੀ ਇਮਾਰਤ ਹੈ ਇਹ ਪ੍ਰੋਟੈਕਟਡ ਮੋਨੂਮੈਂਟ ਡਿਕਲੇਅਰ ਹੋ ਚੁੱਕੀ ਆ 2010 ਦੇ ਵਿੱਚ। ਸੋ ਇਹ ਸਿੱਧੀ ਜਿਹੜੀ ਆ ਸਰਕਾਰ ਦੇ ਹੱਥਾਂ ਵਿੱਚ ਚਲ ਗਈ ਆ, ਸਰਕਾਰ ਨੇ ਇਹ ਕੁਝ ਕਰਨਾ ਵਾ। ਸੋ ਅਸੀਂ ਲਗਾਤਾਰ ਸਰਕਾਰ ਤੇ ਆਪਣਾ ਪ੍ਰੈਸ਼ਰ ਬਣਾ ਰਹੇ ਹਾਂ ਕਿ ਇਸ ਇਮਾਰਤ ਦੀ ਜਿਹੜੀ ਆ ਉਹ ਸਾਂਭ ਸੰਭਾਲ ਕੀਤੀ ਜਾਵੇ, ਰੈਨੋਵੇਟ ਕੀਤੀ ਜਾਵੇ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਕਿ ਇਹ ਕੁਝ ਸਾਲ ਪਹਿਲਾਂ ਇਹ ਜਿਹੜੀ ਇਮਾਰਤ ਹੈ ਇਹਦੀ ਸੰਭਾਲ ਵਾਸਤੇ 1,43,000 ਰੁਪਇਆ ਜਿਹੜਾ ਉਹ ਸੈਂਕਸ਼ਨ ਹੋ ਚੁੱਕਾ ਵਾ ਔਰ ਟੈਂਡਰ ਵੀ ਹੋ ਗਏ ਸੀ, ਪਰ ਫਿਰ ਵੀ ਪਤਾ ਨਹੀਂ ਕੀ ਗੱਲ ਪੈ ਗਈ, ਕਿਸੇ ਨੇ ਇਹਦੇ ਵੱਲ ਕੋਈ ਧਿਆਨ ਨਹੀਂ ਗਾ ਦਿੱਤਾ। ਸੋ ਸਾਡਾ ਮੁੱਖ ਮਕਸਦ ਸਾਡਾ ਵਿਰਾਸਤੀ ਮੰਚ ਦਾ ਇਹ ਹੈਗਾ ਕਿ ਇਹੋ ਜਿਹੀਆਂ ਇਤਿਹਾਸਕ ਇਮਾਰਤਾਂ ਦੀ ਸਾਂਭ ਸੰਭਾਲ ਵਾਸਤੇ ਕੀਤੀ ਜਾਵੇ ਤੇ ਸਰਕਾਰ ਉੱਤੇ ਜਾਂ ਸੰਸਥਾਵਾਂ ਉੱਤੇ ਪ੍ਰੈਸ਼ਰ ਡਾਲਿਆ ਜਾਵੇ ਕਿ ਉਹ ਇਹਨਾਂ ਦੀ ਸੰਭਾਲ ਕਰਨ। ਸੋ ਸਾਡਾ ਮੁੱਖ ਮਕਸਦ ਇਹ ਆ। ਬਾਕੀ ਮੈਂ ਇੱਕ ਗੱਲ ਸਾਫ਼ ਕਰ ਦਿਆਂ ਕਿ ਦੀਨਾਨਗਰ ਜਿਹੜੇ ਸੰਗਤ ਹੈ ਦੀਨਾਨਗਰ ਦੀ, ਉਹਨਾਂ ਮੁਬਾਰਕਬਾਦ ਦੇਣਾ ਕਿ ਉਹਨਾਂ ਕੋਲ ਐਡਾ ਇਤਿਹਾਸਕ ਵਿਰਸਾ ਵਾ ਜਿਹੜਾ ਕਿਸੇ ਖਾਸ ਧਰਮ ਨਾਲ ਸੰਬੰਧ ਨਹੀਂ ਕਰਦਾ, ਕਿਉਂਕਿ ਮਹਾਰਾਜਾ ਸਾਹਿਬ ਸਾਰਿਆਂ ਧਰਮਾਂ ਦੇ ਸਾਂਝੇ ਸਨ, ਕਿਸੇ ਖਾਸ ਵਿਸ਼ੇਸ਼ ਧਰਮ ਦੇ ਸਾਂਝੇ ਨਹੀਂ ਸਨ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਦੇ ਦੁਆਰਾ ਉਹਨਾਂ ਨੂੰ ਬੇਨਤੀ ਕਰਾਂ ਕਿ ਸਾਡੇ ਨਾਲ ਆਇਆ ਕਰਨ, ਇੱਥੇ ਬੈਠਿਆ ਕਰਨ, ਤਾਂ ਕਿ ਸਰਕਾਰ ਉੱਤੇ ਪ੍ਰੈਸ਼ਰ ਵਧਾਇਆ ਜਾਵੇ। ਬਾਕੀ ਦੂਸਰੀ ਗੱਲ ਕਿ ਸਾਡਾ ਕਿਸੇ ਦੀ ਜਾਇਦਾਦ ਉੱਤੇ, ਕਿਸੇ ਦੀ ਵੀ ਜਾਇਦਾਦ ਹੈ, ਨੇੜੇ ਆ ਦੂਰ ਹੈ, ਸਾਡਾ ਕੋਈ ਮਕਸਦ ਨਹੀਂ ਕਿ ਉੱਤੇ ਕਬਜ਼ਾ ਕੀਤਾ ਜਾਵੇ ਜਾਂ ਉਹਦੇ 'ਚ ਦਖਲਅੰਦਾਜ਼ੀ ਕੀਤਾ ਜਾਵੇ। ਸਾਡਾ ਇੱਕੋ ਨਿਸ਼ਾਨਾ ਜਿਹੜਾ ਅਸੀਂ ਲੈ ਕੇ ਤੁਰਿਆ, ਸਾਡਾ ਮਿਸ਼ਨ ਹੈ ਜਿਹੜਾ, ਉਹ ਹੈਗਾ ਕਿ ਇਹ ਜਿਹੜੀ ਇਮਾਰਤ ਹੈ ਮਹਾਰਾਜਾ ਰਣਜੀਤ ਸਿੰਘ ਦੀ, ਇਹਨੂੰ ਰੈਨੋਵੇਟ ਕਰਾਇਆ ਜਾਵੇ, ਇਹਨੂੰ ਸੁਧਾਰਿਆ ਜਾਵੇ, ਇਹਨੂੰ ਠੀਕ ਇਹਦੀ ਸੂਰਤ ਜਿਹੜੀ ਹੈ ਬਣਾਈ ਜਾਵੇ। ਬਾਕੀ ਸਾਡਾ ਕਿਸੇ ਦੀ ਪ੍ਰਾਪਰਟੀ ਨਾਲ, ਕਿਸੇ ਦੂਸਰੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈਗਾ।
ਦੀਨਾਨਗਰ ਸ਼ਹਿਰ ਜਿਹੜਾ ਇਹ ਬੜਾ ਇਤਿਹਾਸਕ ਸ਼ਹਿਰ ਹੈ। ਦੀਨਾ ਬੇਗ ਨੇ 1730 'ਚ ਇਹ ਸ਼ਹਿਰ ਵਸਾਇਆ ਸੀ, ਜਿਹੜਾ ਇੱਕ ਮੁਗਲ ਫੌਜ ਦਾ ਸੂਬੇਦਾਰ ਸੀ। ਸੋ ਜਦੋਂ ਸਿੱਖ ਰਾਜ ਆਇਆ ਤਾਂ ਪਹਿਲਾਂ ਇਹ ਜਿਹੜਾ ਇਲਾਕਾ ਸੀ ਘਨੱਈਆ ਮਿਸਲ ਦੇ ਅੰਡਰ ਰਿਹਾ। ਬਾਅਦ 'ਚ ਮਹਾਰਾਜਾ ਰਣਜੀਤ ਸਿੰਘ ਨੇ ਇਹਨੂੰ ਆਪਣੇ ਰਾਜ ਦੇ ਵਿੱਚ ਮਿਲਾਇਆ। ਸੋ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਦੀਨਾਨਗਰ ਨੂੰ ਆਪਣੇ ਰਾਜ 'ਚ ਮਿਲਾਇਆ ਤਾਂ ਉਹਨਾਂ ਨੇ ਇੱਥੇ ਇੱਕ ਜਿਹੜੀ ਤੁਸੀਂ ਪਿੱਛੇ ਇਮਾਰਤ ਦੇਖ ਰਹੇ ਜੇ, ਉਹਦੀ ਉਸਾਰੀ ਕੀਤੀ।
ਮਹਾਰਾਜਾ ਰਣਜੀਤ ਸਿੰਘ ਆਪਣੇ ਗਰਮੀਆਂ ਦੇ 2 ਮਹੀਨੇ, ਮਈ ਤੇ ਜੂਨ ਦਾ ਮਹੀਨਾ, ਹਰ ਸਾਲ ਇੱਥੇ ਗੁਜ਼ਾਰਦੇ ਸਨ, ਕਿਉਂਕਿ ਲਾਹੌਰ ਦੇ ਮੁਕਾਬਲਤਨ ਇੱਥੇ ਦਾ ਟੈਂਪਰੇਚਰ ਥੋੜ੍ਹਾ ਘੱਟ ਹੁੰਦਾ ਸੀ। ਸੋ ਇੱਥੇ ਮਹਾਰਾਜਾ ਸਾਹਿਬ ਆਪਣਾ ਦਰਬਾਰ ਲਾਉਂਦੇ ਸਨ ਤੇ ਇਹਨੂੰ ਇਸ ਕਰਕੇ ਸਰਕਾਰੇ ਖਾਲਸਾ ਦੀ ਗਰਮੀਆਂ ਦੀ ਰਾਜਧਾਨੀ ਵੀ ਕਿਹਾ ਗਿਆ ਸੀ। ਸੋ ਬੜਾ ਹੀ ਰਮਣੀਕ ਇਲਾਕਾ ਸੀ, ਬਾਗ ਹੁੰਦੇ ਸਨ, ਭਾਵੇਂ ਕਿ ਅੱਜ ਵੀ ਇੱਥੇ ਲੀਚੀ ਦਾ ਬਾਗ ਹੈ, ਉਸ ਸਮੇਂ ਅੰਬਾਂ ਦੇ ਬਾਗ ਸਨ। ਸੋ ਤੁਸੀਂ ਦੇਖ ਰਹੇ ਜੇ ਇਮਾਰਤ ਦਾ ਹਾਲ ਬੜਾ ਖਸਤਾ ਹੋ ਗਿਆ। ਸੋ ਸਾਡੀ ਵਿਰਾਸਤੀ ਮੰਚ ਬਟਾਲਾ ਦੀ ਇਹ ਕੋਸ਼ਿਸ਼ ਹੈ ਕਿ ਇਸ ਇਮਾਰਤ ਨੂੰ ਉਹਦੇ ਪਹਿਲੇ ਰੂਪ 'ਚ ਲਿਆਂਦਾ ਜਾਵੇ। ਸਰਕਾਰ ਨੂੰ ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ ਕਿ ਜ਼ਰੂਰ ਇਹਦੇ ਵੱਲ ਆਪਣਾ ਧਿਆਨ ਦਿੱਤਾ ਜਾਵੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।